ਹੈਲੋ ਗਾਇਜ਼, ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। I hope ਤੁਸੀਂ ਠੀਕ ਠਾਕ ਹੋਵੋਗੇ ਜੀ। ਅਸੀਂ ਵੀ ਠੀਕ ਠਾਕ ਹਾਂ ਜੀ। ਸਵਾਗਤ ਕਰਦੀ ਹਾਂ ਜੀ ਤੁਹਾਡਾ Tiwana Family ਬਲੌਗ ਦੇ ਵਿੱਚ। ਲੈ ਕੇ ਆਏ ਹਾਂ ਜੀ ਅੱਜ ਇੱਕ ਨਵਾਂ ਬਲੌਗ। ਦਿਨ ਆ ਜੀ ਅੱਜ ਬੁੱਧਵਾਰ ਦਾ ਤੇ ਮਾਰਨਿੰਗ ਦਾ ਟਾਈਮ ਆ। ਟਾਈਮ ਹੈਗਾ 8 ਕੁ ਵਜੇ ਦਾ। ਹਾਂਜੀ, ਇੱਥੇ ਮੈਂ ਝਾੜੂ ਲਗਾ ਲਿਆ ਸੀ, ਅੰਦਰ ਵੀ ਲਗਾਇਆ ਹੀ ਸੀ ਤੇ ਵਿਹੜੇ 'ਚ ਵੀ ਲਗਾ ਲਿਆ ਸੀ। ਫਿਰ ਮੈਂ ਪੋਚੇ ਲਗਾਉਣ ਲੱਗਣਾ ਸੀ। ਫਿਰ ਮੈਨੂੰ ਇਹ ਸੀ, ਮੈਂ ਕਿਹਾ ਵੀ ਪਹਿਲਾਂ ਵੀ ਕਿਚਨ ਦੀ ਕਲੀਨਿੰਗ ਕਰਦਾ, ਫਿਰ ਸੌਖਾ ਹੋ ਜਾਂਦਾ ਜੀ। ਨਹੀਂ ਚਲੋ ਇਹ ਹੋ ਜਾਂਦਾ ਵੀ ਜਿਵੇਂ ਸੈਲਫ ਵਗੈਰਾ ਸਾਫ਼ ਕਰਦੇ ਆ ਨਾ, ਥੋੜ੍ਹਾ ਬਹੁਤਾ ਫਿਰ ਜਿਵੇਂ ਕੁਛ ਨਾ ਕੁਛ ਨੀਚੇ ਗਿਰ ਹੀ ਜਾਂਦਾ ਹੈ ਨਾ, ਥੋੜ੍ਹਾ ਜਿਵੇਂ ਹੁੰਦਾ ਥੋੜ੍ਹਾ ਬਹੁਤਾ, ਉਹਦੇ ਕਰਕੇ। ਫਿਰ ਮੈਨੂੰ ਇਸ ਮੈਂ ਕਿਹਾ ਵੀ ਚਲੋ ਨਾਲੇ ਸੈਲਫ ਸਾਫ਼ ਕਰ ਦਿੰਦੇ ਹਾਂ, ਨਾਲੇ ਜਿਹੜੇ ਦੋ ਚਾਰ ਭਾਂਡੇ ਵਗੈਰਾ ਹੁੰਦੇ ਨੇ ਹੈ ਨਾ, ਤੁਹਾਨੂੰ ਪਤਾ ਹੈ ਨਾ ਸਵੇਰੇ ਸਵੇਰੇ ਹੋ ਹੀ ਜਾਂਦੇ ਨੇ, ਚਾਹ ਵਗੈਰਾ ਹੁੰਦਾ ਜਾਂ ਹੋਰ ਜਿਵੇਂ ਆਪਾਂ ਕੰਮ ਧੰਦੇ ਕਰਦੇ, ਜਿਵੇਂ ਹੁਣ ਡਿਊਟੀ ਵਾਲਿਆਂ ਨੇ ਡਿਊਟੀ 'ਤੇ ਪਹੁੰਚਣਾ ਹੁੰਦਾ ਏ, ਤਾਂ ਕਰਕੇ ਵੀ ਉਹ ਆਪਦੀ ਰੋਟੀ ਖਾ ਕੇ ਜਾਂਦੇ ਨੇ। ਬਸ ਮੈਂ ਭਾਂਡੇ ਸਾਫ਼ ਕਰਤੇ ਸੀ ਅਤੇ ਕੁਛ ਥੋੜ੍ਹਾ ਜਿਹਾ ਚਾਹ ਵਾਲਾ ਫਰਾਈ ਪੈਨ ਜਿਹਾ ਸਾਫ਼ ਕਰਨ ਵਾਲਾ ਸੀਗਾ, ਜ਼ਿਆਦਾ ਰਗੜ ਕੇ ਉਹ ਇਹ ਹੋ ਜਾਂਦਾ ਜੀ ਵੀ ਛੋਟਾ ਕਰਕੇ ਅਸੀਂ ਜਿਵੇਂ ਤੜਕਾ ਵਗੈਰਾ ਲਗਾਉਣਾ ਨਾ, ਉਹ ਲਗਾ ਲੈਂਦੇ ਹੁੰਦੇ ਹਾਂ ਇਹਦੇ ਵਿੱਚ, ਉਹਦੇ ਨਾਲ ਥੋੜ੍ਹਾ ਜਿਹਾ ਇਹ ਕਾਲਾ ਹੋ ਜਾਂਦਾ। ਬਸ ਮੇਰਾ ਸਾਰਾ ਕਿਚਨ ਦੀ ਮੈਂ ਕਿਚਨ ਸਮੇਟ ਲਈ ਸੀ, ਸਾਰੇ ਕੰਮ ਹੋ ਗਏ ਸੀ। ਬਸ ਮੈਂ ਲਾਸਟ ਦੇ ਵਿੱਚ ਲੱਗੀ ਸੀ ਪੋਚੇ ਲਗਾਉਣ। ਮੈਂ ਕਿਹਾ ਤੁਸੀਂ ਕਹੋਗੇ ਵੀ ਹਰ ਵਾਰੀ ਲੌਬੀ ਦੇ ਵਿੱਚ ਹੀ ਵੀਡੀਓ ਹੁੰਦੀ ਹੈ ਸਾਡੇ ਨਾਲ, ਵੀ ਜਦੋਂ ਵੀ ਹੁੰਦੀ ਆ। ਬਸ ਮੈਂ ਇੱਥੇ ਡਰਾਇੰਗ ਰੂਮ 'ਚ ਇਹ ਹੋ ਜਾਂਦਾ ਜੀ, ਚਲੋ ਮੈਂ ਹੀ ਥੋੜ੍ਹਾ ਬਹੁਤਾ ਚਿਰ ਬਹਿੰਦੀ ਹੁੰਦੀ ਹਾਂ ਦਿਨ 'ਚ, ਜੇ ਕਿਤੇ ਬਹਿ ਗਈ ਕੁਛ ਕਰਨ, ਅਤੇ ਅਦਰਵਾਈਜ਼ ਤਾਂ ਇਹ ਹੁੰਦਾ ਵੀ ਜਿਵੇਂ ਕੋਈ ਆ ਗਿਆ ਬਸ ਉਦੋਂ ਹੀ ਖੋਲ੍ਹਦੇ ਨੇ, ਕਿਉਂਕਿ ਕੁਛ ਰੂਮ ਇੱਦਾਂ ਦੇ ਨੇ ਬਸ ਵੀ ਸਿਰਫ ਉਹਨਾਂ ਦੀ ਸਾਫ਼ ਸਫਾਈ ਦਾ ਹੀ ਕੰਮ ਹੁੰਦਾ ਏ, ਉੱਦਾਂ ਵਰਤੋਂ 'ਚ ਵੀ ਘੱਟ ਹੁੰਦੇ ਨੇ। ਕਿਉਂਕਿ ਸਾਰੇ ਰੂਮ ਦੇ ਵਿੱਚ ਤਾਂ ਚਲੋ ਆਪਾਂ ਇਹ ਹੁੰਦਾ ਵੀ ਸਾਰੀ ਦਿਹਾੜੀ ਬਹਿੰਦੇ ਵੀ ਨਹੀਂ, ਜਿਵੇਂ ਹੁਣ ਸਾਡਾ ਇਹਦੇ ਵਿੱਚ ਅਸੀਂ ਜ਼ਿਆਦਾਤਰ ਬਹਿੰਦੇ ਹਾਂ, ਇਹਦੇ ਵਿੱਚ ਇਹ ਹੋ ਜਾਂਦਾ ਵੀ ਵਿਹੜੇ ਵੱਲ ਸਾਈਡ ਵੀ ਦੀਂਦਾ ਅਤੇ ਅੰਦਰ ਵੀ ਇੱਧਰੋਂ ਗੇਟ ਦੀ ਸਾਈਡ ਤੋਂ ਵੀ ਕੋਈ ਆਉਂਦਾ ਉਹ ਹੋ ਜਾਂਦਾ ਹੈ ਨਾ। ਵਿੱਚ ਇੱਕ ਦੋ ਰੂਮ ਹੈਗੇ ਨੇ ਇੱਦਾਂ ਦੇ ਜਿਹੜੇ ਨਹੀਂ ਵੀ ਘੱਟ ਬਹਿੰਦੇ ਖੜ੍ਹਦੇ ਆ, ਬਸ ਉੱਦਾਂ ਹੀ ਕਦੇ ਕਦਾਈ ਵਰਤਦੇ ਆ ਨਾ। ਉਹ ਕਰਨ ਤੋਂ ਬਾਅਦ ਫਿਰ ਆਪਾਂ ਇੱਥੇ ਮੈਂ ਸ਼ਾਵਰ ਲੈ ਲਿਆ ਸੀ। ਸ਼ਾਵਰ ਲੈਣ ਤੋਂ ਬਾਅਦ ਮੈਂ ਲੱਗੀ ਸੀ ਚਾਹ ਬਣਾਉਣ, ਕਿਉਂਕਿ ਉਦੋਂ ਤੱਕ ਮੰਮੀ ਵੀ ਆ ਗਏ ਸੀਗੇ, ਕਿਉਂਕਿ ਉਹਨਾਂ ਦੇ ਆਇਆਂ ਤੋਂ ਬਾਅਦ ਹੀ ਫਿਰ ਚਾਹ ਬਣਾਉਂਦੇ ਹੁੰਦੇ ਆ, ਵੀ ਉਹਨਾਂ ਨੂੰ 12 ਕੁ ਵਜੇ ਛੁੱਟੀ ਹੁੰਦੀ ਹੁੰਦੀ ਆ, 12, 12:30, ਬਸ ਫਿਰ ਉਦੋਂ ਹੀ ਚਾਹ ਬਣਾਉਣ ਲੱਗੀ ਸੀ। ਫਿਰ ਮੈਨੂੰ ਕੁਛ ਇਹ ਯਾਦ ਆ ਗਿਆ ਸੀ, ਮੈਂ ਕਿਹਾ ਵੀ ਸ਼ਾਮ ਨੂੰ ਦਾਲ ਸਬਜ਼ੀ ਕੋਈ ਬਣਾਉਣ ਦਾ, ਅਤੇ ਮੈਂ ਭਿਉਣੇ ਸੀ ਰਾਜਮਾਂਹ, ਉਹ ਮੈਂ ਸਵੇਰੇ ਭੁੱਲ ਗਈ ਸੀ। ਫਿਰ ਮੈਂ ਕਿਹਾ ਵੀ ਚਲੋ ਹੁਣ 12 ਵਜੇ ਨੇ, ਵੀ ਉਹ ਤਾਂ ਜਲਦੀ ਹੋ ਜਾਂਦੇ ਨੇ।
ਵੀ ਸੋਫਟ ਹੁੰਦੇ ਨੇ, ਥੋੜ੍ਹੇ ਜਲਦੀ ਬਣ ਜਾਂਦੇ ਨੇ ਜੀ। ਉਹ ਤੋਂ ਬਾਅਦ ਫਿਰ ਆਪਾਂ ਕੀਤੀ ਕੁਛ ਦੇਰ ਰੈਸਟ। ਰੈਸਟ ਕਰਨ ਤੋਂ ਬਾਅਦ ਫਤਿਹ ਸਕੂਲੋਂ ਆਉਂਦੀ ਸਾਰ ਉਹਨੂੰ ਹੋ ਜਾਂਦਾ ਸਕੇਟਿੰਗ ਕਰਨ ਦਾ। ਬਸ ਉਹ ਇਹ ਕੁਛ ਲੱਗਿਆ ਹੋਇਆ ਸੀ ਕਰਨ, ਕਿਉਂਕਿ ਜਿਵੇਂ ਫਸਟ ਟਾਈਮ ਟਰਾਈ ਕੀਤਾ ਸੀ ਉਦੋਂ ਥੋੜ੍ਹਾ ਜਿਹਾ ਦਿੱਕਤ ਸੀਗੀ ਵੀ ਹੁੰਦਾ ਸੀ ਇਹਨੂੰ ਦਾ ਡਰ ਜਿਹਾ ਲੱਗਿਆ ਰਹਿੰਦਾ ਏ। ਹੁਣ ਚਲੋ ਇੱਕ ਦੋ ਜਿਵੇਂ ਦਿਨ ਹੋ ਗਏ ਕਰਦੇ ਨੂੰ, ਹੁਣ ਠੀਕ ਹੈ ਜੀ। ਹੁਣ ਤਾਂ ਚਲੋ ਐਂ ਹੋ ਜਾਂਦਾ, ਚਲੋ ਇਹ ਹੋ ਜਾਂਦਾ ਕੁਛ ਇਹ ਉਮਰ ਇੱਦਾਂ ਦੀ ਹੁੰਦੀ ਹੈ ਨਾ, ਇਹਦੇ ਵਿੱਚ ਜੇ ਬੱਚਾ ਡਿੱਗਦਾ ਵੀ ਹੈ ਨਾ ਤਾਂ ਉਹਨੂੰ ਇੰਨਾ ਡਰ ਜਿਹਾ ਨਹੀਂ ਹੁੰਦਾ ਵੀ ਡਿੱਗ ਡਿੱਗ ਕੇ ਸਵਾਰ ਹੁੰਦੇ ਨੇ। ਉਹ ਕਹਾਵਤ ਹੋ ਜਾਂਦੀ ਆ ਵੀ ਇਹ ਉਮਰ ਇਹੋ ਜਿਹੀ ਹੁੰਦੀ ਹੈ, ਇਹਦੇ ਵਿੱਚ ਸੱਟਾਂ ਸੁੱਟਾਂ ਦਾ ਘੱਟ ਡਰ ਹੁੰਦਾ ਏ। ਬਸ ਇੱਥੇ ਮੰਮੀ ਕੁਛ ਕਰਨ ਲੱਗੇ, ਆਉਂਦੇ ਸੀ ਮਤਲਬ ਕਿਚਨ 'ਚ ਨੂੰ ਚੱਲੇ ਸੀਗੇ, ਫਿਰ ਬਸ ਦਾਦੀ ਦਾ ਪਿਆਰ ਜਾਗ ਗਿਆ ਸੀਗਾ, ਉਹਨਾਂ ਨੂੰ ਪਤਾ ਨਹੀਂ ਕੀ ਕਹਿੰਦਾ ਸੀ। ਮੈਂ ਬਣਾਇਆ ਸੀ ਅੱਜ ਸ਼ੱਕਰ ਵਾਲਾ ਦਲੀਆ, ਨਾਲ ਹੀ ਮੈਨੂੰ ਇਹ ਸੀ, ਮੈਂ ਪਹਿਲਾਂ ਹੀ ਆਲਰੇਡੀ ਰੱਖਿਆ ਹੋਇਆ ਸੀ ਫਤਿਹ ਦੇ ਆਉਣ ਤੋਂ, ਅਤੇ ਮੈਨੂੰ ਫਿਰ ਇਹ ਸੀਗਾ, ਮੈਂ ਕਿਹਾ ਵੀ ਜਦ ਤੱਕ ਦਲੀਆ ਬਣਦਾ ਵੀ ਨਾਲੇ ਮੈਂ ਥੋੜ੍ਹੀ ਪਈ ਸੀ ਮਲਾਈ ਵੀ ਉਹ ਰਿੜਕ ਲੈਂਦੀ ਹਾਂ। ਬਸ ਉਹ ਰਿੜਕ ਕੇ ਮੈਂ ਉਹਦੇ ਵਿੱਚੋਂ ਜਿਹੜਾ ਉਹ ਦੁੱਧ ਸੀ ਉਹ ਅਲੱਗ ਕੱਢ ਲਿਆ ਸੀ ਅਤੇ ਮੱਖਣ ਜਦੇ ਹੀ ਗਰਮ ਕਰਤਾ ਸੀ। ਮੈਂ ਕਿਹਾ ਵੀ ਚਲ ਜਿਹੜਾ ਕੰਮ ਹੋ ਜਾਵੇ ਉਹ ਸਹੀ ਰਹਿੰਦਾ, ਕਿਉਂਕਿ ਜੀ ਇਕੱਲੇ ਇਕੱਲੇ ਕੰਮ ਨੂੰ ਨਾ ਫਿਰ ਟਾਈਮ ਲੱਗ ਜਾਂਦਾ ਬਹੁਤ। ਇਹ ਹੋ ਜਾਂਦਾ ਵੀ ਜਦੋਂ ਇੱਕ ਵਾਰ ਕਿਚਨ ਦੇ ਵਿੱਚ ਖੜ੍ਹ ਹੀ ਗਏ ਤਾਂ ਫਿਰ ਸਾਰੇ ਹੀ ਕੰਮ ਸਹੀ। ਬਸ ਮੈਂ ਦਲੀਆ ਬਣਾ ਕੇ ਨਾ, ਮੈਂ ਕੋਈ ਵੀ ਮਤਲਬ ਜਿਵੇਂ ਸੇਮੀਆਂ, ਦਲੀਆ ਕੁਛ ਬਣਾਉਂਦੀ ਹੁੰਦੀ ਹਾਂ ਨਾ, ਉਹ ਚੀਜ਼ ਨੂੰ ਮੈਂ ਥੋੜ੍ਹੇ ਬੰਦ ਭਾਂਡੇ ਦੇ ਵਿੱਚ ਕੱਢ ਲੈਂਦੀ ਹੁੰਦੀ ਹਾਂ, ਵੀ ਜਿਵੇਂ ਆਪਾਂ 10-15 ਮਿੰਟ ਉਹ ਚੀਜ਼ ਨੂੰ ਪਏ ਰਹਿਣ ਦੀਏ ਨਾ, ਫਿਰ ਉਹਦੇ ਨਾਲ ਉਹ ਐਨ ਪੂਰੀ ਤਰ੍ਹਾਂ ਬਣ ਜਾਂਦੀ ਹੈ, ਜਿਵੇਂ ਕੁਛ ਦਲੀਆ ਜਿਵੇਂ ਐਨ ਵਧੀਆ ਫੁੱਲ ਜਾਂਦਾ ਹੈ, ਹੈ ਨਾ। ਬਸ ਮੈਂ ਜਦੋਂ ਹੀ ਆਪਦਾ ਬਲੈਂਡਰ ਧੋ ਕੇ ਘਿਓ ਗਰਮ ਕਰਕੇ ਰੱਖਤਾ ਸੀ। ਮੈਂ ਲੱਗੀ ਸੀ ਖਾਣ, ਫਤਿਹ ਨੂੰ ਕਹਿੰਦੀ ਸੀ, ਮੈਂ ਕਿਹਾ ਪੁੱਤ ਤੂੰ ਆਇਆ ਵੀ ਹੁਣ ਤੂੰ ਖਾ ਲਾ ਕੁਛ, ਵੀ ਦਲੀਆ ਬਣਾਇਆ ਸੀ ਇਹਦੇ ਕਰਕੇ। ਕਹਿੰਦਾ ਨਹੀਂ ਮੰਮਾ, ਹਜੇ ਤਾਂ ਮੈਨੂੰ ਭੁੱਖ ਨਹੀਂ। ਮੈਂ ਕਿਹਾ ਵੀ ਹਜੇ ਤਾਂ ਤੈਨੂੰ ਇਹਨਾਂ ਦਾ ਹੀ ਚਾਅ ਏ, ਵੀ ਖਾਣ ਪੀਣ ਦਾ ਨਹੀਂ ਹੈਗਾ ਤੈਨੂੰ। ਜਦੋਂ ਮੈਂ ਖਾਣ ਲੱਗ ਗਈ ਬੈਠ ਕੇ, ਕਹਿੰਦਾ ਚੰਗਾ ਫਿਰ ਮੈਨੂੰ ਐਂ ਕਰੋ ਤੁਸੀਂ ਮੈਨੂੰ ਟੇਸਟ ਕਰਾ ਦਿਓ। ਮੈਂ ਕਿਹਾ ਲੈ ਫੜ। ਬਸ ਫਿਰ ਬੈਠਾ ਬੈਠਾ ਥੋੜ੍ਹੀ ਖਾ ਲਈ, ਚਲੋ ਮੇਰੇ ਨਾਲ ਹੱਥ 'ਚ ਹੀ ਖਾ ਲਿਆ ਬੱਚਿਆਂ ਵਾਂਗ। ਫਿਰ ਮੈਂ ਜੇ ਕਿ ਮੈਂ ਕਿਹਾ ਚੱਲ ਤੂੰ ਐਂ ਕਰ ਵੀ ਮੈਨੂੰ ਉਹ ਲਿਆ ਦੇ, ਛੋਟੀ ਜਿਹੀ ਡੋਲੀ ਜਿਹੀ ਸੀਗੀ, ਉਹਦੇ ਵਿੱਚ ਪਾ ਕੇ ਰੱਖਿਆ ਸੀ। ਮੈਂ ਕਿਹਾ ਚਲੋ ਉਹ ਲਿਆ ਦੇ, ਵੀ ਡੈਡ ਜੀ ਨੂੰ ਦੇ ਆਏ ਸੀ, ਮੰਮੀ ਵੀ ਖਾਣ ਲੱਗੇ ਸੀ। ਚੱਲ ਮੈਂ ਖਾ ਪੀ ਕੇ ਵਿਹਲੇ ਹੋ ਕੇ ਫਿਰ ਸ਼ਾਮ ਜਿਹੇ ਨੂੰ ਮੇਰੀ ਸਲਾਹ ਬਣ ਗਈ ਸੀ, ਮੈਂ ਕਿਹਾ ਵੀ ਚਲੋ ਜਿਹੜੇ ਕੱਪੜੇ ਹੈਗੇ ਨੇ ਉਹਨਾਂ ਨੂੰ ਧੋ ਦਿੰਦੇ ਹਾਂ ਜੀ।
ਕੱਪੜੇ ਧੋਣ ਲੱਗੀ ਤਾਂ ਲਾਈਟ ਚਲੀ ਗਈ। ਮੰਮੀ ਮਸਾਲਾ ਤਿਆਰ ਕਰਦੇ ਸੀ ਉੱਥੇ ਬੈਠੇ। ਕੁਛ ਵਿੱਚ ਜੀ ਇਹ ਹੋ ਗਿਆ ਸੀ ਵੀ ਅਸੀਂ ਪਾਥੀਆਂ ਢੋਣ ਲੱਗ ਗਏ ਸੀ ਥੋੜ੍ਹੀਆਂ ਜਿਹੀਆਂ, ਵੀ ਉਹ ਢੋ ਲੈਂਦੇ ਹਾਂ, ਵੀ ਲਗਾਈਆਂ ਤਾਂ ਚਲੋ ਖੈਰ ਹੈ ਨਹੀਂ ਸੀ, ਅੱਜ ਇੰਨਾ ਟਾਈਮ ਹੈ ਨਹੀਂ ਸੀ ਕਿਉਂਕਿ ਸ਼ਾਮ ਜਿਹੀ ਹੋਈ ਹੋਈ ਸੀ। ਜਿੱਥੇ ਲਗਾਉਣੀਆਂ ਸੀ ਜੀ ਉੱਥੇ ਆ ਜਾਂਦੀ ਹੈ ਧੁੱਪ ਸ਼ਾਮ ਟਾਈਮ, ਤਾਂ ਕਰਕੇ ਫਿਰ ਮਿਸ ਕਰਤਾ ਸੀ। ਮੈਂ ਕਿਹਾ ਵੀ ਚਲੋ ਕੱਪੜੇ ਧੋ ਦਿੰਦੀ ਹਾਂ, ਪਰਨੇ ਤਾਂ ਚਲੋ ਸੁੱਕੇ ਜਾਣੇ ਨੇ ਜੀ, ਕਿਉਂਕਿ ਮੌਸਮ ਦੇ ਵਿੱਚ ਬਹੁਤ ਜ਼ਿਆਦਾ ਖੁਸ਼ਕ ਹੈਗਾ ਇਹ, ਉਹਦੇ ਕਰਕੇ ਵੀ ਹੁਣ ਤਾਂ ਸੇਕ ਬਹੁਤ ਆਉਂਦਾ ਏ, ਵੀ ਇਹਨਾਂ ਨੇ ਤਾਂ ਸੁੱਕ ਜਾਣਾ, ਚਲੋ ਦੂਜੇ ਕੱਪੜੇ ਜਿਹੜੇ ਹੋਣਗੇ ਫਿਰ ਉਹ ਦੇਖ ਲਾਂਗੇ ਜਿਵੇਂ ਹੋਊਗਾ। ਸਵੇਰ ਨੂੰ ਇਹ ਸੀ ਸਲਾਹ ਵੀ ਚਲੋ ਪਾਥੀਆਂ ਦਾ ਕਰ ਲਾਂਗੇ, ਜਿਹੜੀਆਂ ਹੁਣ ਉੱਥੇ ਢੇਰੀ ਲਾਈ ਸੀਗੀ ਵੀ ਉਹਨਾਂ ਨੂੰ ਲਗਾ ਲਾਂਗੇ। ਇੱਥੇ ਅਸੀਂ ਫਿਰ ਜਦ ਨੂੰ ਮੈਂ ਰੋਟੀ ਬਣਾ ਲਈ ਸੀ, ਦੁੱਧ ਗਰਮ ਕਰ ਲਿਆ ਸੀ, ਸਾਰੇ ਕੰਮ ਮੇਰੇ ਹੋਏ ਹੋਏ ਸੀ। ਇਹਨਾਂ ਨੂੰ ਰਾਜਮਾਂਹ ਨੂੰ ਨਾ ਮੈਂ ਜਦੋਂ ਜਾਣੀ ਪਾਥੀਆਂ ਦਾ ਕਰਨ ਲੱਗੀ ਸੀ ਉਦੋਂ ਮੈਂ ਚੁੱਲ੍ਹੇ 'ਤੇ ਉਬਲਣਾ ਰੱਖਤਾ ਸੀਗਾ, ਉੱਥੇ ਰੱਖਿਆ ਹੋਇਆ। ਸਾਨੂੰ ਇਹ ਸੀ, ਮੈਂ ਕਿਹਾ ਵੀ ਚੱਲ ਨਾ ਤਾਂ ਅੱਗ ਬਲਦੀ ਰਹੇਗੀ ਬਾਹਰ, ਵੀ ਦੇਖ ਲੈਂਦਾ ਅਗਲਾ ਵੀ ਅੰਦਰ ਦਾ, ਕਈ ਵਾਰੀ ਨਹੀਂ ਵਿਸਲ ਸੁਣਦੀ ਨਾ ਫਿਰ ਔਖਾ ਹੋ ਜਾਂਦਾ, ਜਾਂ ਕਈ ਵਾਰੀ ਜ਼ਿਆਦਾ ਹੀ ਵੱਜ ਜਾਣ ਹੈ ਨਾ, ਫਿਰ ਉਹ ਸੀਗਾ ਵੀ ਕਈ ਵਾਰੀ ਦਿਮਾਗ 'ਚੋਂ ਨਿਕਲ ਜਾਂਦਾ। ਬਸ ਇੱਥੇ ਮੈਂ ਸਬਜ਼ੀ ਨੂੰ ਤੜਕਾ ਲਗਾਉਣ ਲੱਗੀ ਹੋਈ ਸੀ, ਨਾਲ ਹੀ ਫਤਿਹ ਆਪਦਾ ਕੁਛ ਸਕੂਲ ਦਾ ਪੁੱਛ ਰਿਹਾ ਸੀ ਮੈਨੂੰ, ਕੋਈ ਇੱਕ ਦੋ ਕੁ ਵਰਡ ਸੀਗੇ, ਕਹਿੰਦਾ ਮੰਮਾ ਇਹਨਾਂ ਦਾ ਕੀ ਮਤਲਬ ਹੁੰਦਾ ਹੈ। ਨਾਲ ਹੀ ਮੈਨੂੰ ਇਹ ਸੀ, ਮੈਂ ਕਿਹਾ ਮੈਂ ਸਲਾਦ ਕੱਟ ਲੈਂਦੀ ਹਾਂ, ਉੱਦਾਂ ਚਲੋ ਸਾਰੇ ਕੰਮ ਹੋਏ ਹੋਏ ਸੀ ਮੇਰੇ। ਬਸ ਜੀ ਸਬਜ਼ੀ ਬਣ ਗਈ ਸੀ ਆਪਣੀ। ਸਬਜ਼ੀ ਬਣਦੀ ਸਾਰ ਫਿਰ ਮੈਂ ਇਹਨੂੰ ਕਿਹਾ, ਮੈਂ ਕਿਹਾ ਪੁੱਤ ਤੂੰ ਬਾਅਦ ਵਿੱਚ ਸਟੱਡੀ ਕਰੀਂ, ਵੀ ਇੱਦਾਂ ਕਰ ਤੈਨੂੰ ਮੈਂ ਰੋਟੀ ਪਾ ਕੇ ਫੜਾਉਂਦੀ ਹਾਂ ਅਤੇ ਤੂੰ ਸਾਰਿਆਂ ਨੂੰ ਦੇ ਦੇ।
ਯਾਰ ਉਹਨੀ ਘੁੰਮਦੇ ਲਾਹੌਰ ਦੀ, ਚੈੱਕ ਕਰ ਡੋਲਿਆਂ ਦਾ ਜ਼ੋਰ ਨੀ।
ਇੱਥੇ ਨਾ ਜੀ ਇਹ ਡੈਡ ਜੀ ਤੋਂ ਲੈ ਰਿਹਾ ਸੀ ਫੋਨ ਉਹਨਾਂ ਦਾ ਹੈ ਨਾ, ਅਤੇ ਭੁਲੇਖੇ ਨਾਲ ਉਹਨਾਂ ਦਾ ਫੋਨ ਲੈ ਵੀ ਲਿਆ। ਬਾਅਦ ਵਿੱਚ ਨਾ ਜਦੋਂ ਇਹ ਗੀਤ ਗਾ ਰਿਹਾ ਸੀ ਨਾ, ਸਾਨੂੰ ਉਹਦੇ ਤੋਂ ਇੰਨਾ ਹਾਸਾ ਆਇਆ। ਅਸੀਂ ਕਿਹਾ ਵੀ ਤੇਰੇ ਡੋਲੇ ਹੈਗੇ ਨੇ ਜਿਹੜਾ ਤੂੰ ਕਹਿਣਾ ਏ ਹੈ ਨਾ ਵੀ ਚੈੱਕ ਕਰ ਡੋਲਿਆਂ ਦਾ ਜ਼ੋਰ ਨਹੀਂ, ਸਾਨੂੰ ਇੰਨਾ ਸਾਰੇ ਅਸੀਂ ਹੱਸੇ। ਅਸੀਂ ਕਿਹਾ ਪਹਿਲਾਂ ਡੋਲੇ ਬਣਾ ਲਾ ਵੀ ਫੇਰ ਕਿਸੇ ਨੂੰ ਦਿਖਾਈ। ਕੱਪੜਿਆਂ ਦੀ ਤੈਅ ਲਗਾਉਣ ਲੱਗੇ ਹੋਏ ਸੀ। ਬਸ ਜੀ ਇਹ ਆਪਦੇ ਦਾਦੂ ਨਾਲ ਖਹਿਣ ਲੱਗਿਆ ਹੋਇਆ ਸੀ। ਬਸ ਜੀ ਕੱਪੜੇ ਜਿਹੜੇ ਜਿਹੜੇ ਤੈਅ ਲਗਾਏ ਸੀ ਸਾਰੇ ਚੱਕ ਕੇ ਸਮੇਟ ਕੇ ਆਪਣੇ ਕੰਮ ਹੋ ਗਏ ਸੀ। ਕੁਛ ਥੋੜ੍ਹੇ ਸਿੱਲੇ ਜਿਹੇ ਲੱਗਦੇ ਸੀਗੇ, ਉਹ ਫਿਰ ਰੱਖਤੇ ਸੀ ਚੇਅਰ 'ਤੇ ਵੀ ਫਿਰ ਚਲ ਸਵੇਰੇ ਥੋੜ੍ਹੇ ਜਿਹੇ ਉਹ ਕਰ ਲਾਂਗੇ। ਫਿਰ ਮੈਂ ਇੱਥੇ ਫਤਿਹ ਦੇ ਪਾਪਾ ਤਾਂ ਪੈ ਗਏ ਸੀ, 9 ਵਜੇ ਹੋਏ ਸੀ ਜੀ।
ਫਤਿਹ ਨੂੰ ਨੀਂਦ ਨਹੀਂ ਆਉਂਦੀ ਮੇਰੇ ਬਿਨਾਂ, ਬਸ ਉਹਨੂੰ ਇਹ ਹੁੰਦਾ ਵੀ ਮੰਮਾ ਜਦ ਤੁਸੀਂ ਪਾਉਂਗੇ ਉਦੋਂ ਹੀ ਜਾਊਂਗਾ। ਮੈਂ ਬਸ ਇਹਦੀ ਡਰੈਸ ਪ੍ਰੈਸ ਕਰਨ ਲੱਗੀ ਸੀਗੀ, ਇਹ ਥੋੜ੍ਹੀ ਕਲਿੱਪ ਇੱਧਰ ਉੱਧਰ ਹੋ ਗਈ। ਇਹ ਉਦੋਂ ਦੀ ਹੋਈ ਸੀਗੀ ਜਦੋਂ ਫਿਰ ਇਹ ਦਾਦੂ ਨਾਲ ਕਹਿਣ ਲੱਗਿਆ ਹੋਇਆ ਸੀ ਆਪਦਿਆਂ ਨਾਲ, ਜਿਵੇਂ ਮੈਂ ਤੁਹਾਨੂੰ ਪਹਿਲਾਂ ਦੱਸਿਆ ਨਾ, ਕਦੇ ਕਦਾਈ ਇਹਨਾਂ ਨੂੰ ਬਸ ਐਵੇਂ ਹੋ ਜਾਂਦਾ ਹੁੰਦਾ ਦਾਦੇ ਪੋਤੇ ਨੂੰ ਵੀ ਘੋਲ ਘੁਲਈਆ ਹੈ ਨਾ। ਇਹ ਆਪਦਾ ਜ਼ੋਰ ਦਿਖਾਉਂਦਾ ਹੁੰਦਾ, ਡੈਡ ਜੀ ਹੱਸਦੇ ਹੁੰਦੇ ਨੇ, ਕਹਿੰਦੇ ਤੂੰ ਇੰਨਾ ਨਹੀਂ ਹਜੇ ਮੇਰੇ ਜੋਗਾ ਨਹੀਂ ਹੋਇਆ ਹੈਗਾ। ਕਹਿੰਦੇ ਸਾਡੀਆਂ ਖੁਰਾਕਾਂ ਹੋਰ ਹੁੰਦੀਆਂ ਸੀ, ਤੁਹਾਡੇ ਵਰਗੇ ਤਾਂ ਮੈਗੀਆਂ ਅਤੇ ਬਰਗਰਾਂ ਅਤੇ ਤੁਹਾਨੂੰ ਤਾਂ ਉਹ ਚੀਜ਼ਾਂ ਚਾਹੀਦੀਆਂ ਨੇ। ਕਹਿੰਦੇ ਤੂੰ ਹੁਣ ਦਿਖਾ, ਹੱਸਦੇ ਸੀ, ਕਹਿੰਦੇ ਡੋਲਿਆਂ ਦਾ ਜ਼ੋਰ ਹੁਣ ਦਿਖਾ ਇੱਥੇ। ਜੀ ਹੁਣ ਆਪਾਂ ਕਰਦੇ ਹਾਂ blog the and. Okay, bye, take care. Channel subscribe ਜ਼ਰੂਰ ਕਰੋ ਵੱਧ ਤੋਂ ਵੱਧ।